ਇਸ ਵੇਲੇ ਦੀ ਵੱਡੀ ਖਬਰ ਚੰਡੀਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮੁੱਖ ਮੰਤਰੀ ਪੰਜਾਬ ਵੱਲੋਂ ਸਾਰੇ ਜ਼ਿਲ੍ਹਿਆਂ ਦੇ ਡੀਸੀਜ਼ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਕਈ ਵੱਡੇ ਐਲਾਨ ਕੀਤੇ ਨੇ। ਐਲਾਨਾਂ ਦੇ ਵਿੱਚ ਉਹਨਾਂ ਨੇ ਬਹੁਤ ਕੁਝ ਖਾਸ ਕਿਹਾ। ਉਹਨਾਂ ਨੇ ਕਿਹਾ ਕਿ ਜਿੱਥੇ ਨਵੀਆਂ ਸਕੀਮਾਂ ਸ਼ੁਰੂ ਕੀਤੀਆਂ ਗਈਆਂ ਨੇ, ਉੱਥੇ ਹੀ ਪੁਰਾਣੀਆਂ ਚੱਲ ਰਹੀਆਂ ਸਕੀਮਾਂ ਦੇ ਵਿੱਚ ਵੀ ਕੁਝ ਹੋਰ ਨਵਾਂ ਸੁਧਾਰ ਕੀਤਾ ਜਾਏਗਾ। ਜਿਹੜੇ ਕੰਮ ਚੋਣ ਜਾਬਤਾ ਦੇ ਦੌਰਾਨ ਰੁਕੇ ਹੋਏ ਸੀ, ਉਹ ਕੰਮ ਫੇਰ ਤੋਂ ਸ਼ੁਰੂ ਕੀਤੇ ਜਾਣ, ਕਿਉਂਕਿ ਦੇਸ਼ ਭਰ ਦੇ ਵਿੱਚ ਲੋਕ ਸਭਾ ਇਲੈਕਸ਼ਨ ਚੱਲ ਰਹੀਆਂ ਸਨ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਚੋਣ ਜਾਬਤਾ ਸਭ ਤੋਂ ਵੱਡਾ ਲੱਗਿਆ ਹੋਇਆ ਸੀ। ਤੋ ਇਸ ਲਈ ਹੁਣ ਨੌਜਵਾਨਾਂ ਦੇ ਲਈ ਵੀ ਸਭ ਤੋਂ ਵੱਡੀ ਖੁਸ਼ਖਬਰੀ ਆ ਰਹੀ ਹੈ, ਕਿਉਂਕਿ ਨੌਜਵਾਨਾਂ ਨੂੰ ਨੌਕਰੀਆਂ ਦੇ ਗੱਫੇ ਮਿਲਣਗੇ। ਜੀ ਹਾਂ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਦੇ ਲਈ ਰਾਹ ਖੋਲ ਦਿੱਤੇ ਗਏ ਨੇ। ਲੰਮੇ ਸਮੇਂ ਤੋਂ ਟੈਸਟਾਂ ਦੀ, ਪੇਪਰਾਂ ਦੀ ਤਿਆਰੀ ਕਰ ਰਹੇ ਨੌਜਵਾਨਾਂ ਦੇ ਲਈ ਬੇਹੱਦ ਖੁਸ਼ੀ ਦੀ ਖਬਰ ਸਾਹਮਣੇ ਆਈ ਹੈ। ਖਬਰ ਆਖਿਰਕਾਰ ਕੀ ਹੈ, ਆਓ ਦੇਖਦੇ ਹਾਂ।
Police ਦੀ ਨਫਰੀ ਵਧਾਉਣੀ ਹੈ, ਕਿਉਂਕਿ ਦੋ ਹਜ਼ਾਰ ਦੋ 'ਚ ਵੀ ਜੇ ਗੱਲ ਕਰੀਏ ਨਾ ਤਾਂ ਵੀ ਅੱਸੀ ਇਕਿਆਸੀ ਹਜ਼ਾਰ ਸੀ, ਅੱਜ ਵੀ ਅੱਸੀ ਇਕਿਆਸੀ ਹਜ਼ਾਰ। ਹੈਰਾਨ ਹੋ ਜਾਓਗੇ ਤੁਸੀਂ, ਤੇਈ ਸਾਲਾਂ ਬਾਅਦ ਵੀ ਉਨੀ ਹੀ ਨਫਰੀ ਹੈ, ਅੱਸੀ ਤੋਂ ਇਕਿਆਸੀ ਹਜ਼ਾਰ। ਤਾਂ ਹੁਣ ਪੰਜਾਬ Police ਵੱਲੋਂ ਵੱਖ-ਵੱਖ ਰੈਂਕ ਦੀਆਂ ਅਸਾਮੀਆਂ ਨੂੰ ਵਧਾਉਣ ਲਈ ਰਿਕਮੈਂਡੇਸ਼ਨ ਕੀਤੀ ਗਈ ਹੈ। ਤਾਂ ਦਸ ਹਜ਼ਾਰ ਕਰ ਦਸ ਹਜ਼ਾਰ ਜਿਹੜੀ Police ਦੇ ਵਿੱਚ ਨਵੀਆਂ ਭਰਤੀਆਂ, ਜਿਹੜੇ ਰਿਟਾਇਰ ਹੋਣਗੇ ਉਹਨਾਂ ਨੂੰ ਤਾਂ ਭਰਤੀ ਕਰਨਾ ਹੀ ਕਰਨਾ, ਨਵੀਆਂ ਭਰਤੀਆਂ, ਨਵੀਆਂ ਪੋਸਟਾਂ ਕ੍ਰੀਏਟ ਕਰਕੇ ਅਸੀਂ Police ਨੂੰ ਜਿਹੜਾ ਉਹ ਹੋਰ ਮਜ਼ਬੂਤ ਕਰਾਂਗੇ।
ਜੀ ਸਰ, ਨੇ ਦਸ ਹਜ਼ਾਰ
ਆਲਰੇਡੀ ਤੁਸੀਂ ਟਰੈਵਲ ਕਰਦੇ ਹੋਵੋਗੇ ਪੰਜਾਬ 'ਚ ਜਿੱਥੇ ਵੀ, ਸਭ ਤੋਂ ਵਧੀਆ ਗੱਡੀਆਂ, ਸਭ ਤੋਂ ਲੇਟੈਸਟ ਗੱਡੀਆਂ ਪੰਜਾਬ Police ਕੋਲੇ ਨੇ। ਸੜਕਾਂ ਤੇ ਜਿਹੜੀਆਂ ਖੜੀਆਂ ਨੇ, ਚਾਹੇ ਉਹ ਐਸ ਐਸ ਐਫ ਵਾਲੀਆਂ ਨੇ, ਐਸ ਐਚ ਓ ਵਾਲੀਆਂ ਜਿਹੜੀਆਂ ਲੇਟੈਸਟ ਗੱਡੀਆਂ Police ਕੋਲ ਨੇ, ਕਿਉਂਕਿ ਜਿਨ੍ਹਾਂ ਨੇ ਉਹਨਾਂ ਨੂੰ ਵਰਤਣਾ ਹੈ, ਜਿਨ੍ਹਾਂ ਨੇ ਫੜਨਾ ਹੈ, ਉਹਨਾਂ ਜਦੋਂ ਤੱਕ ਐਸ ਐਚ ਓ ਕੋਲ ਗੱਡੀ ਪਹੁੰਚਦੀ ਸੀ ਧੱਕਾ ਸਟਾਰਟ ਧੱਕਾ ਸਟਾਰਟ ਗੱਡੀ ਨਾਲ ਕਿਵੇਂ ਤੁਸੀਂ ਕ੍ਰਿਮੀਨਲਾਂ ਦਾ ਪਿੱਛਾ ਕਰ ਲਓਗੇ ਜੀ? ਸ਼ੁਰੂ ਕੀਤਾ ਤਿੰਨ ਸੌ ਪੰਦਰਾਂ ਐਸ ਐਚ ਓ ਨੂੰ ਅਸੀਂ ਨਵੀਆਂ ਗੱਡੀਆਂ ਦੇ ਚੁੱਕੇ ਹਾਂ। ਫਲੋਰ ਜਦੋਂ ਫੰਕਸ਼ਨ ਸੀ, ਜਿੰਨੇ ਰਹਿੰਦੇ ਸੌ ਸਵਾ ਸੌ ਰਹਿੰਦਾ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਗੱਡੀਆਂ ਅਪਡੇਟ ਕਰ ਦਾਂਗੇ।
ਜੀ ਸਰ।
ਪੰਜਾਬ Police ਨੂੰ ਇਸ ਵਕਤ ਬੈਸਟ ਟੈਕਨੋਲੋਜੀ ਅਸੀਂ ਦਿੱਤੀ ਹੋਈ ਹੈ। ਐਸ ਐਸ ਐਫ ਦੇ ਥਰੂ ਅਸੀਂ ਇੱਕ ਐਸਾ ਫੋਰਸ ਤਿਆਰ ਕੀਤੀ ਹੋਈ ਹੈ ਜਿਹਨੂੰ ਪੂਰੇ ਦੇਸ਼ ਦੇ ਵਿੱਚ ਮੈਨੂੰ ਪੁੱਛਿਆ ਜਾਂਦਾ ਹੈ ਵੱਖ-ਵੱਖ ਸਟੇਟਾਂ ਦੇ ਜਿਹੜੇ ਹੈੱਡ ਨੇ ਜਾਂ ਮੁੱਖ ਮੰਤਰੀ ਨੇ ਉਹਨਾਂ ਵੱਲੋਂ ਕਿ ਕਿਵੇਂ ਕੀਤਾ। ਅਸੀਂ ਵੀ ਕਰਨਾ ਚਾਹੁੰਦੇ ਹਾਂ ਕਿ ਕਿੰਨਾ ਕੁ ਇਹਦਾ ਫਾਇਦਾ ਹੋਇਆ। ਜੋ ਹੁਣ ਤੱਕ ਮੈਂ ਕਹਿਣਾ, ਇੱਕ ਫਰਵਰੀ ਨੂੰ ਲਾਂਚ ਕੀਤੀ ਸੀ ਐਸਐਸਐਫ, ਬਾਕੀ ਡਾਟਾ ਤਾਂ ਤੀਹ ਜੂਨ ਦੇ ਨੇੜੇ ਤੇੜੇ ਅਸੀਂ ਜਿਹੜਾ ਉਹ ਮੰਗਵਾਵਾਂਗੇ ਤੇ ਜਾਰੀ ਕਰਾਂਗੇ, ਪਰ ਹੁਣ ਤੱਕ ਦੋ ਹਜ਼ਾਰ ਬੰਦੇ ਦੀ ਜਾਨ ਬਚਾ ਚੁੱਕੇ ਹਾਂ ਜੀ, ਜਿਹੜਾ ਕਿ ਪਿਛਲੇ ਸਾਲ ਇੱਕ ਫਰਵਰੀ ਤੋਂ ਤੀਹ ਜੂਨ ਤੱਕ, ਵੀਹ ਜੂਨ ਤੱਕ ਐਕਸੀਡੈਂਟ ਜਿੰਨੇ ਹੋਏ ਸੀ, ਉਹਦੇ ਨਾਲ ਮੈਂ ਕੰਪੇਅਰ ਕੀਤਾ ਪਿਛਲੇ ਸਾਲ ਨਾਲ, ਕਿ ਹੁਣ ਤੱਕ ਪਿਛਲੇ ਸਾਲ ਨਾਲੋਂ ਘੱਟ ਮੌਤਾਂ ਹੋਈਆਂ। ਜਿੰਨੇ ਜ਼ਖਮੀ ਹੋਏ ਉਹਨਾਂ ਨੂੰ ਸੰਭਾਲਿਆ ਵੀ ਗਿਆ ਮੌਕੇ ਤੇ। ਤੁਸੀਂ ਰੋਜ਼ ਵੀਡੀਓ ਵੀ ਦੇਖਦੇ ਹੋਵੋਗੇ ਤੁਸੀਂ, ਤੇ ਨਾਲ ਕਿਸੇ ਦੇ ਗੱਡੀਆਂ ਚੋਂ ਕੀਮਤੀ ਸਮਾਨ, ਗਹਿਣੇ, ਕੈਸ਼ ਮਿਲਿਆ, ਉਹ ਵੀ ਪੱਚੀ ਲੱਖ ਤੋਂ ਉੱਪਰ ਰਹੇ ਆ ਕਿ ਜਿਹੜਾ ਕਿ ਉਹਨਾਂ ਨੂੰ ਵਾਪਸ ਕੀਤਾ ਗਿਆ। ਉਸ ਵੇਲੇ ਕੋਈ ਪੈਸਿਆਂ ਨੂੰ ਕੌਣ ਦੇਖਦਾ, ਜਿਸ ਵੇਲੇ ਐਕਸੀਡੈਂਟ ਹੋਇਆ ਪਿਆ ਹੋਵੇ, ਜਾਨ ਬਚਾਉਣ ਦੀ ਦੀ ਜ਼ਿਆਦਾ ਜਿਹੜੀ ਹੈ ਉਹ ਪ੍ਰਾਇਓਰਟੀ ਹੁੰਦੀ ਹੈ। ਸੋ ਐਸਐਸਐਫ ਇੱਕ ਕਾਮਯਾਬ ਤਰੀਕਾ ਤੇ Police ਨੂੰ, ਜਿਹੜੀ ਥਾਣਿਆਂ ਵਾਲੀ Police ਹੈ, ਉਹਨੂੰ ਵੀ ਥੋੜ੍ਹਾ ਜਿਹਾ ਰਿਲੈਕਸ ਹੋਏ ਨੇ ਕਿ ਕੰਮ ਘਟਿਆ ਥੋੜ੍ਹਾ ਜਿਹਾ, ਨਹੀਂ ਤਾਂ ਸਾਰੇ ਕੰਮਾਂ ਲਈ ਪੰਜਾਬ Police ਦੇ ਕੋਲ ਹੀ ਜਾਣਾ ਪੈਂਦਾ ਸੀ ਜਾਂ ਉਹਨਾਂ ਨੂੰ ਹੀ ਕਰਨਾ ਪੈਂਦਾ ਸੀ।
ਤੁਸੀਂ ਸੁਣਿਆ ਕਿ ਮੁੱਖ ਮੰਤਰੀ ਪੰਜਾਬ Bhagwantmann ਵੱਲੋਂ ਇਹ ਐਲਾਨ ਕੀਤਾ ਗਿਆ ਹੈ ਕਿ ਪੰਜਾਬ Police ਦੇ ਵਿੱਚ ਦਸ ਲੱਖ ਦੇ ਕਰੀਬ ਨੌਕਰੀਆਂ ਦਿੱਤੀਆਂ ਜਾਣਗੀਆਂ। ਲੰਮੇ ਸਮੇਂ ਤੋਂ Police ਦੀ ਭਰਤੀ ਦੀ ਵੇਟ ਕਰ ਰਹੇ ਪ੍ਰੀਖਿਆਰਥੀਆਂ ਦੇ ਲਈ, ਉਹਨਾਂ ਨੌਜਵਾਨਾਂ ਦੇ ਲਈ ਇਹ ਸੁਨਹਿਰੀ ਮੌਕਾ ਹੈ, ਕਿਉਂਕਿ ਬਹੁਤ ਲੰਮੇ ਸਮੇਂ ਤੋਂ ਵੇਟ ਕਰ ਰਹੇ ਸੀ ਕਿ ਕਦੋਂ Police ਦੀ ਭਰਤੀ ਨਿਕਲੇਗੀ, ਕਦੋਂ ਅਸੀਂ ਇਸ ਦੇ ਵਿੱਚ ਅਪਲਾਈ ਕਰਾਂਗੇ ਤੇ ਕਦੋਂ ਅਸੀਂ ਸਿਲੈਕਟ ਹੋਵਾਂਗੇ ਤੇ ਸਾਨੂੰ ਸਰਕਾਰੀ ਨੌਕਰੀਆਂ ਮਿਲ ਜਾਣਗੀਆਂ। ਤਾਂ ਹੁਣ ਉਹਨਾਂ ਦੀ ਵੇਟ ਹੈ ਜਿਹੜੀ ਉਹ ਸਮਾਪਤ ਹੋਣ ਲੱਗੀ ਹੈ, ਕਿਉਂਕਿ ਮੁੱਖ ਮੰਤਰੀ ਪੰਜਾਬ Bhagwantmann ਵੱਲੋਂ ਖੁਦ ਇਸ ਗੱਲ ਦਾ ਐਲਾਨ ਕਰ ਦਿੱਤਾ ਗਿਆ ਹੈ ਕਿ ਪੰਜਾਬ Police ਦੇ ਵਿੱਚ ਦਸ ਹਜ਼ਾਰ ਨਵੀਆਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ। ਸੋ ਹੋਰ ਤਾਜ਼ਾ ਅਪਡੇਟ ਦੇ ਲਈ ਤੁਸੀਂ ਵੇਖਦੇ ਰਹੋ global Punjab TV.
ਹੁਣ ਤੁਸੀਂ ਦੇਖ ਸਕਦੇ ਹੋ global Punjab T V ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।